ਦੋਸਤੋ ਮੈਂ ਤੁਹਾਨੂੰ ਖਬਰ ਦਿੱਤੀ ਸੀ ਥੋੜੀ ਦੇਰ ਪਹਿਲਾਂ ਕਿ ਬਬਾਨੀਆਂ ਪਿੰਡ ਹੈ ਜਿਹੜਾ ਪੁਲਿਸ ਸਟੇਸ਼ਨ ਗਿੱਦੜਬਾੜ ਉਥੇ ਬੂਥ ਕੈਪਚਰ ਕਰਕੇ ਜਿਹੜਾ ਐਮ.ਐਲ.ਏ ਦਾ ਭਰਾ ਹੈ ਸਣੀ ਢਿੱਲੋਂ ਉਹਨੇ ਆਪਦੀ ਆਤਨ ਦੇ ਮੁਤਾਬਕ ਪਹਿਲਾਂ ਵੀ ਇਸੇ ਬੂਥ ਨੂੰ ਕੈਪਚਰ ਕੀਤਾ ਸੀ ਤੇ ਐਫ.ਆਈ.ਆਰ ਹੋਈ ਸੀ। ਔਰ ਹੁਣ ਫੇਰ ਇਹਨਾਂ ਲੋਕਾਂ ਨੇ ਵੀ ਉਥੇ ਬੰਦੇ ਸੀ ਅੰਦਰ ਹੋ ਗਏ ਪਰਜਾਇਟਿੰਗ ਆਫੀਸਰਸ ਨਾਲ ਮੇਰੀ ਗੱਲ ਹੋਈ ਹੈ। ਔਰ ਬੈਲਟ ਪੇਪਰ ਚੱਕ ਕੇ ਆਪ ਮੋਹਰਾ ਲਾ ਕੇ ਇਸ ਬੰਦੇ ਨੇ ਪੋਲਿੰਗ ਸਟੇਸ਼ਨ ਦੇ ਅੰਦਰ ਵੋਟਾਂ ਪਾ ਦਿੱਤੀ। ਹੁਣ ਸਾਡਾ ਉੱਥੇ ਪੋਲਿੰਗ ਬੰਦ ਹੈ ਸਾਡੇ ਲੋਕ ਧਰਨੇ ਤੇ ਬੈਠੇ ਆ। ਸਾਡੀ ਮੰਗ ਹੈ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਔਰ ਨਹੀਂ ਤਾਂ ਅਸੀਂ ਵੱਡਾ ਪ੍ਰਦਰਸ਼ਨ ਕੱਲ ਨੂੰ ਇਹਨਾਂ ਦੇ ਖਿਲਾਫ ਵਿਢਾਂਗੇ। ਪ੍ਰਸ਼ਾਸਨ ਦੇ ਖਿਲਾਫ ਔਰ ਸਰਕਾਰ ਦੇ ਖਿਲਾਫ ਨਾਲ ਹੀ ਨਾਲ ਹੁਣੇ-ਹੁਣੇ ਪਤਾ ਲੱਗਿਆ ਕਿ ਉਹੀ 20 ਗੱਡੀਆਂ ਲੈ ਕੇ ਘੁੰਮ ਰਿਹਾ ਹੈ 20 ਗੱਡੀਆਂ ਲੈ ਕੇ ਘੁੰਮ ਰਿਹਾ ਸੇਮ ਗੁੰਡਾਗਰਦੀ ਜਿਹੜਾ ਲੋਕਾਂ ਨੂੰ ਲੱਗਦਾ ਸੀ ਕਿ ਹੁਣ ਇਹ ਬੋਲੇ ਕਿਉਂ ਨਹੀਂ ਕਿੰਨਾ ਚਿਰ ਕਿਉਂਕਿ ਬੁਖਲਾਟ ਚਾਕੇ ਕੰਮ ਕਰਦੇ ਸੇਮ ਗੁੰਡਾਗਰਦੀ ਰਾਜਾ ਵੜਿੰਗ ਤਾਂ ਬੂਥਾ ਤੇ ਗਿਆ ਨਹੀਂ ਉਹ ਇਸ ਕਰਕੇ ਕਿ ਲੋਕਾਂ ਨੇ ਵੋਟਾਂ ਪਾਉਣੀਆਂ ਹੈ ਸਾਡਾ ਕੰਮ ਹੈ ਕੈਂਪੇਨ ਕਰਨ ਦਾ ਲੇਕਿਨ ਹੋਣ ਸੇਮ ਗੁੰਡਾਗਰਦੀ ਉਹ ਚੱਕ ਗਿਰਜੇ ਵਾਲੇ ਜੋ 20 ਗੱਡੀਆਂ ਲੈ ਕੇ ਜਿਹੜਾ ਸਾਰੀ ਦੁਨੀਆ ਜਾਣਦੀ ਹੈ। ਸੋ ਮੇਰੀ ਬੇਨਤੀ ਹੈ ਪਿੰਡ ਵਾਲਿਓ ਜੇ ਹੁਣ ਕਿਸੇ ਸਕੂਲ 'ਚ ਵੜ ਜੇ। ਕਿਉਂਕਿ ਪੁਲਿਸ ਤਾਂ 20 ਗੱਡੀਆਂ ਚਲਾ ਰਹੀ ਆ ਹਾਲਾਂਕਿ ਕਿਸੇ ਨੂੰ ਆਜ਼ਾਦਤ ਨਹੀਂ 20 ਗੱਡੀਆਂ ਲੈ ਕੇ ਘੁੰਮਣ ਦੀ। ਡੋਲੇ ਪਿੰਡ ਦੀ ਖਬਰ ਹੈ ਕਿ 80 ਬੰਦੇ ਲਿਆ ਕੇ ਉੱਥੇ ਬਾਹਰੋਂ ਬਿਠਾ ਦਿੱਤੇ ਆ। ਕੋਟਲੀ ਪਿੰਡ 'ਚ ਵੀ ਬਾਹਰੋਂ ਲਿਆ ਕੇ ਬੰਦੇ ਕੋਠਿਆਂ ਦੇ ਵਿੱਚ ਬਿਠਾ ਦਿੱਤੇ ਆ। ਸੋ ਕਹਿਣ ਦਾ ਮਤਲਬ ਕਿਸੇ ਨੇ ਝਿਜਕ ਨਾ ਨੀ ਦਬੜਾ ਨੀ ਰਾਜਾ ਵੜਿੰਗ ਉੱਥੇ ਹੀ ਖੜਾ ਹੋਊਗਾ ਜਿੱਥੇ ਕੋਈ ਇਸ ਤਰ੍ਹਾਂ ਦਾ ਕੰਮ ਹੋਇਆ ਮੈਂ ਪਿੱਛੇ ਨਹੀਂ ਹਟਦਾ ਜਿੱਥੇ ਤੁਸੀਂ ਬੁਲਾਉਂਗੇ ਉੱਥੇ ਨਾਲ ਤੁਹਾਡੇ ਖੜਾ ਹੋਊਗਾ ਨਾਲ ਮਰੂੰਗਾ ਪਰ ਮੇਰੀ ਬੇਨਤੀ ਆ ਫਿਰ ਘੇਰ ਲਿਓ ਐਸ ਵਾਰੀ ਸੁੱਕਾ ਨਾ ਜਾਵੇ ਫਿਰ ਜੋ ਹੋਊਗਾ ਵੇਖ ਹੀ ਜਾਊਗੀ ਤੇ ਤਗੜੇ ਰਹੋ ਇਹ ਬੰਦੇ ਦਾ ਇਸ ਵਾਰੀ ਪੁੱਤ ਬਣਾ ਕੇ ਭੇਜਣਾ ਸੋ ਤਗੜੇ ਰਹੋ ਕਿਸੇ ਗੱਲ ਦੀ ਹਿੰਮਤ ਨਾ ਹਾਰੋ ਮੈਂ ਅਫੀਸਰ ਸਹਿਬਾਨ ਨੂੰ ਬੇਨਤੀ ਕਰ ਰਿਹਾ ਸਰਕਾਰ ਨੂੰ ਬੇਨਤੀ ਹੈ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਬੇਨਤੀ ਹੈ ਕਿ ਮਾਨ ਸਾਹਿਬ ਇਹ ਗੁੰਡਾਗਰਦੀ ਬੰਦ ਕਰੋ ਇਹ ਬੂਥ ਕੈਪਚਰਿੰਗ ਨਾ ਕਰਾਓ ਇਹਨਾਂ ਨੂੰ ਰੋਕੋ ਔਰ ਇਹਨਾਂ ਦੇ ਕਾਰਵਾਈ ਕਰੋ ਜੇ ਮੇਰੀ ਗੱਲਾਂ ਸਾਰੀਆਂ ਉਥੇ ਮੀਡੀਆ ਵੀ ਪਹੁੰਚਿਆ ਹੋਇਆ ਸੋ ਥੋੜਾ ਧੰਨਵਾਦ ਕਿਸੇ ਨੇ ਘਬਰਾਉਣਾ ਨਹੀਂ ਤੇ ਸਾਰੇ ਪਿੰਡਾਂ ਵਾਲਿਆਂ ਨੂੰ ਬੇਨਤੀ ਹੈ ਜਿੱਥੇ ਮਿਲਦਾ ਘੇਰ ਲੋ ਇਹਨੂੰ ਇਹ ਕੋਈ 20 ਗੱਡੀਆਂ ਜੇ ਭਰੀਆਂ ਕੋਈ ਇੰਨਾ ਤਾਂ ਨਹੀਂ ਸ਼ੇਰ ਬੱਬਰ ਇਹ ਧੰਨਵਾਦ